ਲੁਧਿਆਣਾ ਦੇ ਵਿਸ਼ਵਕਰਮਾ ਚੌਂਕ ਦੇ ਕੋਲ ICICI bank ਅਤੇ PNB bank ਦੀ ਬ੍ਰਾਂਚ ਦੇ ਬਾਹਰ ਪਾਰਕਿੰਗ ਦੇ ਵਿੱਚ ਇੱਕ ਵਪਾਰੀ ਦੀ ਗੱਡੀ ਦੇ ਵਿੱਚੋਂ ਤਕਰੀਬਨ 16 ਲੱਖ, 14 ਲੱਖ ਰੁਪਏ, ਮਾਫ ਕਰਨਾ, ਉਹ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ। ਵਪਾਰੀ ਇਸ ਬ੍ਰਾਂਚ ਦੇ ਵਿੱਚ ਪੈਸੇ ਜਮ੍ਹਾਂ ਕਰਾਉਣ ਆਇਆ ਸੀ ICICI bank ਦੇ ਵਿੱਚ ਔਰ ਗੱਡੀ ਇੱਥੇ ਰੋਕਦਾ, ਉਹ ਕਿਧਰੇ ਆਪਣੇ ਦੋਸਤ ਨਾਲ ਗੱਡੀ ਖੜੀ ਕਰਕੇ ਜਾਂਦਾ। ਉਸ ਤੋਂ ਬਾਅਦ ਗੱਡੀ ਦੇ ਕੋਲ ਆਂਦਾ, ਪੈਸੇ ਦੇਖਦਾ ਤਾਂ ਗੱਡੀ ਖੁੱਲੀ ਹੁੰਦੀ ਹੈ। ਉਹ ਆਖਦਾ ਕਿ ਮੈਂ ਗੱਡੀ ਲੋਕ ਕਰਕੇ ਗਿਆ ਸੀ। ਸੋ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਆ, ਮੌਕੇ ਤੇ ਪਹੁੰਚੇ ਨੇ ਔਰ ਪੂਰੀ ਤਰ੍ਹਾਂ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿੰਨੇ ਵੀ CCTV ਕੈਮਰੇ ਆ, ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਇਸ ਨੂੰ ਅਸੀਂ ਚੋਰੀ ਦਾ ਮਾਮਲਾ ਕਹੀਏ, ਇਸ ਨੂੰ ਅਸੀਂ ਲੁੱਟ ਦਾ ਮਾਮਲਾ ਕਹੀਏ, ਇਹ ਹਜੇ ਤਸਵੀਰ ਸਾਫ਼ ਨਹੀਂ ਹੈ ਹੋਇਆ ਕੀ ਹੈ। ਪੁਲਿਸ ਨੂੰ ਇਹ ਮਾਮਲਾ ਸ਼ੱਕੀ ਵੀ ਜਾਪਦਾ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਵਿੱਚ ਜੁਟ ਗਈ ਹੈ ਔਰ ਹਰ ਤਰ੍ਹਾਂ ਦੇ ਨਾਲ ਹਰ ਥਿਊਰੀ ਤੇ ਪੁਲਿਸ ਜਾਂਚ ਕਰ ਰਹੀ ਹੈ। ਉਸ ਵਪਾਰੀ ਨਾਲ ਗੱਲਬਾਤ ਵੀ ਕਰ ਰਹੀ ਹੈ ਜਿਸ ਵਪਾਰੀ ਦੀ ਗੱਡੀ ਦੇ ਵਿੱਚੋਂ ਤਕਰੀਬਨ 14 ਲੱਖ ਰੁਪਏ ਗਾਇਬ ਹੋ ਗਿਆ ਇਸ ਪਾਰਕਿੰਗ ਸਾਈਟ ਤੇ। ICICI bank ਦੀ ਬ੍ਰਾਂਚ ਹੈ ਇੱਥੇ, PNB national bank ਦੀ ਵੀ ਬ੍ਰਾਂਚ ਹੈ। ਦੋਹੇ ਵੱਡੇ ਬੈਂਕਾਂ ਦੀ ਇੱਥੇ ਬ੍ਰਾਂਚਾਂ ਨੇ ਔਰ ਇਸ ਬ੍ਰਾਂਚ ਦੇ ਬਾਹਰ ਵਪਾਰੀ ਨੇ ਆਪਣੀ ਗੱਡੀ ਖੜੀ ਕੀਤੀ ਸੀ।
ਕਿੱਥੇ ਜਾ ਰਹੇ ਸੀ?
ਮੈਂ ਘਰੇ ਆਇਆ ਸੀਗਾ, ਸਿੱਧਾ ਬੈਂਕ ਹੀ ਆਇਆ ਸੀਗਾ, ਬੈਂਕ ਹੀ ਆ ਕੇ ਰੁਕਿਆ। ਇੱਧਰੋਂ ਉਹਦੀ ਮੁੰਡੇ ਨਾਲ ਦੂਜੇ ਬੈਂਕ 'ਚ ਜਾ ਕੇ ਕੈਸ਼ ਜਮ੍ਹਾਂ ਕਰਾ ਕੇ ਆਇਆ ਵਾ। ਕਿ ਪਹਿਲਾਂ ਗਏ ਆ, ਉਦੋਂ ਕੈਸ਼ ਗੱਡੀ 'ਚ ਰਹਿ ਗਿਆ ਸੀਗਾ ਅਤੇ ਉਹ ਲੈਣ ਆਇਆ, ਮੈਂ ਇੱਥੇ ਹੀ ਰੁਕ ਗਿਆ ਅਤੇ ਇੰਨੀ ਦੇਰ ਦੇ ਵਿੱਚ ਹੀ ਉਹ ਮੁੰਡਾ ਕੈਸ਼ ਜਮ੍ਹਾਂ ਕਰਾਉਣ ਚਲਾ ਗਿਆ, ਮੈਂ ਗੱਡੀ ਕੋਲ ਖੜ੍ਹਾ ਸੀਗਾ। ਜਿਹੜਾ ਕੰਮ ਹੋਇਆ 2, 4, 5 ਮਿੰਟ ਦੇ ਵਿੱਚ ਹੀ ਹੋਇਆ ਵਾ।
ਤੁਹਾਡੀ ਗੱਡੀ ਦੇ ਵਿੱਚ, ਸਵਿਫਟ ਗੱਡੀ ਦੇ ਵਿੱਚ ਬੈਗ ਸੀਗਾ?
ਸਵਿਫਟ ਗੱਡੀ ਦੇ ਵਿੱਚ ਹੋਇਆ।
ਹੋਰ ਕੀ ਸੀ ਗੱਡੀ ਦੇ ਵਿੱਚ?
ਗੱਡੀ 'ਚ ਲੈਪਟਾਪ ਪਿਆ ਸੀਗਾ, ਨਾਲ ਜੈਕਟ ਜੁਕਟ ਪਈ ਸੀਗੀ। ਬੈਗ ਚੋਰੀ ਹੋ ਗਿਆ, ਬੈਗ ਦੇ ਨਾਲ ਲੈਪਟਾਪ ਚੋਰੀ ਹੋ ਗਿਆ ਜੀ।
ਗੱਡੀ ਦਾ ਕੋਈ ਸ਼ੀਸ਼ਾ ਨਹੀਂ ਟੁੱਟਾ ਸੀ? ਗੱਡੀ ਟੱਕ ਖੁੱਲੀ?
ਕੁਛ ਨਹੀਂ ਟੁੱਟਿਆ ਜੀ।
ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਵਪਾਰੀ ਨੇ ਔਰ ਸੂਚਨਾ ਦੇਣ ਤੋਂ ਬਾਅਦ ਪੁਲਿਸ ਹੁਣ ਇਸ ਪੂਰੇ ਮਾਮਲੇ ਤੇ ਜਾਂਚ ਵਿੱਚ ਜੁਟ ਗਈ ਹੈ। ਅਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੂਰੀ ਤਰ੍ਹਾਂ ਬੜੀ ਬਰੀਕੀ ਦੇ ਨਾਲ ਹਰ ਥਿਊਰੀ ਤੇ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਕਿ ਇਹ ਮਾਮਲਾ ਹੈ ਕੀ।
ਇਹ ਯਾਸ਼ਿਕ ਨਾਂ ਦਾ ਲੜਕਾ ਆ। ਇਹ ਕਹਿ ਰਿਹਾ ਕਿ ਮੈਂ ਅੱਜ 11 ਕੁ ਵਜੇ ਆ ਕੇ ਖੜ ਗਿਆ ਸੀ ਇੱਥੇ। ਉਸ ਤੋਂ ਬਾਅਦ ਮੈਂ ਕਿਸੇ ਬੈਂਕ 'ਚ ਚਲੇ ਗਿਆ। ਬੈਂਕ ਤੋਂ ਬਾਅਦ ਮੈਨੂੰ ਨਹੀਂ ਯਾਦ ਮੈਂ ਗੱਡੀ ਬੰਦ ਕੀਤੀ ਜਾਂ ਖੁੱਲੀ ਸੀਗੀ, ਬਟ ਹੁਣ ਵੈਰੀਫਾਈ ਕਰ ਰਹੇ ਆ, ਕੈਮਰੇ ਕੋਲੋਂ CCTV check ਕਰ ਰਹੇ ਆ ਕਿ ਕੀ ਹੋਈ ਆ ਸਾਰਾ ਇੰਸੀਡੈਂਟ।
ਕਿੰਨੇ ਪੈਸੇ ਗੱਡੀ ਦੇ ਵਿੱਚੋਂ ਗਏ ਆ?
ਪਹਿਲਾਂ ਤਾਂ ਇਹ ਜਦੋਂ ਫਰਸਟ ਆਇਆ, ਜਦੋਂ ਸਾਡੇ ਆਈਓ ਇੱਥੇ ਆਇਆ, ਉਹਨੂੰ ਇਹਨਾਂ ਨੇ ਕਿਹਾ ਕੱਲਾ ਮੇਰਾ ਲੈਪਟਾਪ ਸੀਗਾ, ਬਟ ਆਫਟਰ that ਅੱਧੇ ਘੰਟੇ ਬਾਅਦ ਕਹਿੰਦਾ ਨਹੀਂ ਜੀ, ਨਾਲ ਇੱਕ ਪੈਸਿਆਂ ਦਾ ਬੈਗ ਵੀ ਸੀਗਾ।
ਕਿੰਨੇ ਦਾ?
ਇਹ ਦੱਸ ਰਿਹਾ ਕੋਈ 10-12 ਲੱਖ ਰੁਪਈਆ, ਹਾਂ, ਕਰੀਬ ਦੱਸ ਰਿਹਾ। ਅੱਗੇ ਹਜੇ ਡਿਟੇਲ ਲਵਾਂਗੇ ਤੋਂ।
ਉਹ 14 ਲੱਖ ਰੁਪਏ ਦੀ ਗੱਲ ਆਖ ਰਿਹਾ, 14 ਲੱਖ ਰੁਪਏ।
ਮੈਂ ਕਹਿ ਰਿਹਾ ਪਹਿਲਾਂ ਕੱਲਾ ਲੈਪਟਾਪ ਕਹਿ ਰਿਹਾ ਸੀ, ਫਿਰ ਨਾਲ ਪੈਸੇ ਵੀ ਆ ਗਏ। ਥੋੜਾ ਜਿਹਾ ਡਾਊਟ ਜਿਹਾ ਲੱਗ ਰਿਹਾ, ਉਹਨੂੰ ਕਰ ਰਹੇ ਹਾਂ ਵੈਰੀਫਾਈ।
ਮਾਮਲਾ ਸ਼ੱਕੀ ਲੱਗਦਾ।
ਸ਼ੱਕੀ ਲੱਗ ਰਿਹਾ।
ਇਹ ਕਰਨ ਕੀ ਆਇਆ ਸੀ ਪੈਸੇ ਇੱਥੇ ਗੱਡੀ ਪਾਰਕ
ਸਰ ਇਹਦੇ
ਇਹ ਦੇਖੋ, ਇਹ ਕਹਿ ਰਿਹਾ ਕਿ ਮੈਂ ਇੱਥੇ ਬੈਂਕ 'ਚ ਜਮ੍ਹਾਂ ਕਰਾਉਣ ਆਇਆ ਸੀ, ਪਰ ਮੇਰਾ ਕੋਈ ਦੋਸਤ ਆ ਗਿਆ, ਮੈਂ ਉਹਦੇ ਨਾਲ ਉਹਦਾ 50,000 ਪਹਿਲਾਂ ਜਮ੍ਹਾਂ ਕਰਾਉਣ ਚਲੇ ਗਿਆ।
ਕਰਕੇ? ਗੱਡੀ ਇੱਥੇ ਪਾਰਕ ਕਰ ਗਿਆ।
ਗੱਡੀ ਇੱਥੇ ਪਾਰਕ ਕਰ।
ਸਰ, ਗੱਡੀ ਜਿਹਦੇ ਤੇ ਪੈਸੇ ਗਾਇਬ ਹੋਏ, ਗੱਡੀ ਦਾ ਕੋਈ ਸ਼ੀਸ਼ਾ ਟੁੱਟਿਆ?
ਨਹੀਂ, ਕੁਝ ਨਹੀਂ ਹੋਇਆ ਹੈਗਾ, ਨਾ ਕੋਈ ਸ਼ੀਸ਼ਾ ਟੁੱਟਿਆ, ਨਾ ਕੋਈ ਸਕ੍ਰੈਚ, ਕੁਝ ਵੀ ਨਹੀਂ ਹੋਇਆ।
ਸਰ, ਇਸ ਮਾਮਲੇ ਦੇ ਵਿੱਚ ਕੋਈ CCTV ਆਈ?
ਹਜੇ ਆਏ ਨਹੀਂ, ਚੈੱਕ ਕਰ ਰਹੇ ਹਾਂ।
ਤੇ ਸਰ, ਇਹ ਜਿਹੜਾ ਕਹਿ ਰਿਹਾ ਕਿ ਪੈਸੇ ਗਾਇਬ ਹੋਏ, ਉਹ ਇਕੱਲਾ ਹੀ ਆਇਆ ਸੀ ਤੇ ਕੋਈ ਹੋਰ ਵੀ ਬੰਦਾ ਸੀ ਉਹਦੇ ਨਾਲ?
ਕਿਹਦੇ ਨਾਲ ਜੀ?
ਜਿਹਦੇ ਪੈਸੇ ਗਾਇਬ ਹੋਏ।
ਇਹ ਜਿਹਦੇ ਨਾਲ ਗਿਆ ਬਾਅਦ ਚ ਗੱਡੀ ਪਾਰ ਕਰ।
ਇਹ ਆਪ ਪਹਿਲਾਂ ਇਕੱਲਾ ਗੱਡੀ 'ਚ ਆਇਆ ਸੀ, ਬਾਅਦ 'ਚ ਇਹਦਾ ਕੋਈ ਦੋਸਤ ਆ ਗਿਆ। ਇਹ ਉਹ ਦੋਸਤ ਦੇ ਨਾਲ ਮੋਟਰਸਾਈਕਲ ਤੇ ਕਹਿੰਦਾ ਮੈਂ ਉਹਦੇ 50,000 ਰੁਪਏ ਜਮ੍ਹਾਂ ਕਰਾਉਣ ਪਹਿਲਾਂ ਚਲੇ ਗਿਆ PNB 'ਚ ਤੇ ਆਪਦੇ ਪੈਸੇ ਕਹਿੰਦਾ ਮੈਂ ਗੱਡੀ 'ਚ ਛੱਡ ਗਿਆ।
ਜੀ। ਮਤਲਬ ਵੈਰੀਫਾਈ ਕਰ ਰਹੇ ਹੋ ਕਿ ਮਾਮਲਾ ਸੱਚ ਕੀ ਝੂਠ ਕੀ ਹੈ?
ਹਾਂ, ਕੀ ਹੈਗਾ, ਕਿਉਂ ਬੰਦਾ ਪਹਿਲਾਂ ਆਪਣਾ 14 ਲੱਖ ਛੱਡ ਕੇ 50,000 ਕਿਸੇ ਦਾ ਜਮ੍ਹਾਂ ਕਰਾਉਣ ਤੇ ਜਾਊਗਾ ਨਹੀਂ। ਵੈਰੀਫਾਈ ਕਰ ਰਹੇ ਹਾਂ।
ਵਪਾਰੀ ਦੇ ਨਾਲ ਬੜੀ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ 14 ਲੱਖ ਰੁਪਈਆ ਗੱਡੀ ਦੇ ਵਿੱਚ ਰੱਖ ਕੇ ਵਪਾਰੀ ਘਰੋਂ ਨਿਕਲਦਾ ਬੈਂਕ ਦੇ ਵਿੱਚ ਜਮ੍ਹਾਂ ਕਰਾਉਣ ਦੇ ਲਈ, ਪਰ ਜਦੋਂ ਇੱਥੇ ਪਾਰਕਿੰਗ ਕਰਦਾ ਗੱਡੀ, ਆਪਣੇ ਦੋਸਤ ਨਾਲ ਕਿਧਰੇ ਹੋਰ ਜਾਂਦਾ, ਤਾਂ ਗੱਡੀ ਜਿਹੜੀ ਹੈ ਉਹ ਖੁੱਲੀ ਮਿਲਦੀ ਹੈ। ਇਹ ਜਾਂਚ ਦੀਆਂ ਤਸਵੀਰਾਂ ਨੇ ਔਰ ਜਾਂਚ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਨਿਕਲਦਾ, ਹਜੇ ਪੁਲਿਸ ਚਾਹੇ CCTV ਕੈਮਰੇ ਹੈ, ਚਾਹੇ ਬੈਂਕ ਦੇ ਕੈਮਰੇ ਹੈ CCTV, ਉਹਨਾਂ ਨੂੰ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.